ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ ਪੰਜਾਬ ਦੀਆਂ ਖੇਡਾਂ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਪੰਜਾਬ ਦੀਆਂ ਖੇਡਾਂ। ਇਹ ਆਮ ਕਹਾਵਤ ਹੈ ਕਿ ਨਿਰੋਗ ਸਰੀਰ ਵਿੱਚ ਹੀ ਨਿਰੋਗ ਮਨ ਨਿਵਾਸ ਕਰਦਾ ਹੈ। ਇਹ ਹੈ ਵੀ ਬਿਲਕੁਲ ਸੱਚ। ਖੇਡਾਂ ਮਨੁੱਖੀ ਜੀਵਨ ਵਿੱਚ ਖੁਸ਼ੀ, ਖੇੜਾ, ਤਾਜ਼ਗੀ ਅਤੇ ਉਤਸ਼ਾਹ ਪੈਦਾ ਕਰਦੀਆਂ ਹਨ। ਪੰਜਾਬ ਦੇ ਗੱਭਰੂ ਜਿੰਦਾ ਦਿਲ ਤੇ ਖੁਸ਼ ਮਿਜਾਜ ਇਸੇ ਕਰਕੇ ਹਨ ਕਿਉਂਕਿ ਉਹ ਰੱਜ ਕੇ ਖਾਂਦੇ ਹਨ ਅਤੇ ਖੂਬ ਖੇਡਾਂ ਖੇਡ ਕੇ ਜ਼ਿੰਦਗੀ ਦਾ ਮਜ਼ਾ ਮਾਣਦੇ ਹਨ। ਪੰਜਾਬ ਵਿੱਚ ਕਈ ਤਰ੍ਹਾਂ ਦੀਆਂ ਦੇਸੀ ਖੇਡਾਂ ਅੱਜ ਵੀ ਪ੍ਰਚਲਿਤ ਹਨ ਤੇ ਕੁਝ ਅਲੋਪ ਹੋ ਗਈਆਂ ਹਨ। ਹਰੇਕ ਪੰਜਾਬੀ ਆਪਣੀ ਉਮਰ ਅਤੇ ਰੁਚੀ ਅਨੁਸਾਰ ਇਹਨਾਂ ਖੇਡਾਂ ਵਿੱਚ ਭਾਗ ਲੈਂਦਾ ਹੈ। ਵੱਡੇ ਬਜ਼ੁਰਗ ਤਾਸ਼, ਸ਼ਤਰੰਜ, ਚੌਪੜ ਆਦਿ ਖੇਡ ਕੇ ਮਨ ਪਰਚਾਉਂਦੇ ਹਨ। ਬੱਚਿਆਂ ਤੇ ਕੁੜੀਆਂ ਨੂੰ ਲੁਕਣ ਮੀਟੀ ਪਿਆਰੀ ਲੱਗਦੀ ਹੈ। ਗੱਭਰੂ ਸੌਂਚੀ ਪੱਕੀ, ਲੂਣ ਤੇਲ, ਡੰਡ ਪਲਾਂਗੜਾ, ਲੂਣ ਮਿਆਣੀ ਅਤੇ ਕਬੱਡੀ ਆਦਿ ਖੇਡ ਕੇ ਆਨੰਦ ਮਾਣਦੇ ਹਨ। ਸੌਂਚੀ ਪੱਕੀ ਮਾਲਵੇ ਦੀ ਖੇਡ ਹੈ। ਇਸ ਵਿੱਚ ਇੱਕ ਖਿਡਾਰੀ ਦੂਜੇ ਪਾਸੇ ਜਾ ਕੇ ਉੱਥੋਂ ਦੇ ਖਿਡਾਰੀ ਦੀ ਛਾਤੀ ਵਿੱਚ ਜਾ ਕੇ ਧੱਫੇ ਮਾਰਦਾ ਹੋਇਆ ਉਸ ਨੂੰ ਪਿਛਾਂਹ ਧੱਕਦਾ ਹੈ ਤੇ ਦੂਜਾ ਉਸ ਦੀ ਵੀਣੀ ਫੜਦਾ ਹੈ। ਧੱਫੇ ਮਾਰਨ ਵਾਲਾ ਆਪਣੀ ਵੀਣੀ ਛੁਡਾਉਂਦਾ ਹੈ। ਇਸ ਤਰ੍ਹਾਂ ਖਿਡਾਰੀ ਦੀ ਤਾਕਤ ਦਾ ਪਤਾ ਚੱਲਦਾ ਹੈ। ਲੂਣ ਤੇਲ ਇੱਕ ਹਾਕੀ ਵਰਗੀ ਖੇਡ ਹੈ। ਇਸ ਵਿੱਚ ਖਿਡਾਰੀ ਜ਼ਮੀਨ ਵਿੱਚ ਲੱਲੇ ਖੁੱਡੀਆਂ ਕੱਢ ਕੇ ਖੂੰਡੀਆਂ ਨਾਲ ਕੋਲ ਖਲੋ ਜਾਂਦੇ ਹਨ। ਇੱਕ ਖਿਡਾਰੀ ਖੁੱਦੋ ਨੂੰ ਖੂੰਡਾ ਮਾਰਦਾ ਹੈ, ਦਾਈ ਵਾਲਾ ਉਸ ਨੂੰ ਭੱਜ ਕੇ ਫੜਦਾ ਹੈ ਤੇ ਨੇੜਲੇ ਖਿਡਾਰੀ ਨੂੰ ਮਾਰਦਾ ਹੈ। ਜਦੋਂ ਖਿੱਦੋ ਖਿਡਾਰੀ ਨੂੰ ਲੱਗ ਜਾਵੇ ਤਾਂ ਦਾਈ ਉਸ ਦੇ ਸਿਰ ਆ ਜਾਂਦੀ ਹੈ। ਪੀਲ ਪਲਾਂਗੜਾ ਖੇਡ ਗਰਮੀਆਂ ਵਿੱਚ ਦੁਪਹਿਰ ਦੇ ਸਮੇਂ ਛੱਪੜਾਂ ਦੇ ਕੰਢੇ ਉੱਘੇ ਬੋਹੜਾਂ ਦੇ ਦਰੱਖਤਾਂ ਉੱਤੇ ਖੇਡੀ ਜਾਂਦੀ ਹੈ। ਖਿਡਾਰੀ ਇੱਕ ਵੱਡੇ ਦਰੱਖਤ 'ਤੇ ਚੜ੍ਹ ਜਾਂਦੇ ਹਨ। ਰੁੱਖ ਦੇ ਹੇਠਾਂ ਇੱਕ ਗੋਲ ਦਾਇਰਾ ਵਾਹ ਕੇ ਉਸ ਵਿੱਚ ਇੱਕ ਡੰਡਾ ਰੱਖ ਦਿੱਤਾ ਜਾਂਦਾ ਹੈ। ਦਾਈ ਵਾਲਾ ਡੰਡਾ ਲੱਤ ਹੇਠੋਂ ਘੁਮਾ ਕੇ ਦੂਰ ਸੁੱਟਦਾ ਹੈ ਤੇ ਆਪ ਰੁੱਖ 'ਤੇ ਚੜ੍ਹ ਜਾਂਦਾ ਹੈ। ਦਾਈ ਵਾਲਾ ਡੰਡਾ ਚੁੱਕ ਕੇ ਦਾਇਰੇ ਵਿੱਚ ਲਿਆ ਰੱਖਦਾ ਹੈ ਤੇ ਫਿਰ ਰੁੱਖ ਉੱਪਰ ਕਿਸੇ ਖਿਡਾਰੀ ਨੂੰ ਛੂਹਣ ਲਈ ਚੜ੍ਹ ਜਾਂਦਾ ਹੈ। ਇਹ ਵੱਡੇ ਗੱਭਰੂਆਂ ਦੀ ਇੱਕ ਮਨਭਾਉਂਦੀ ਖੇਡ ਹੈ। ਇਸ ਦਾ ਨਾਂ ਹੈ ਲੂਣ ਮਿਆਣੀ। ਇਹ ਵੱਡੇ ਗੱਭਰੂਆਂ ਦੀ ਮਨਭਾਉਂਦੀ ਖੇਡ ਹੈ। ਇਸ ਵਿੱਚ ਗੱਭਰੂ ਮੈਦਾਨ ਤਿਆਰ ਕਰਦੇ ਹਨ। ਉੱਥੇ ਇੱਕ ਸੋਟੀ ਨਾਲ ਲਕੀਰ ਵਾਹ ਕੇ 10-12 ਕਦਮਾਂ ਦੀ ਵਰਗਾਕਾਰ ਸ਼ਕਲ ਬਣਾ ਲਈ ਜਾਂਦੀ ਹੈ। ਇਸ ਦੇ ਚਾਰੇ ਪਾਸੇ ਸੜਕ ਬਣਾ ਲਈ ਜਾਂਦੀ ਹੈ। ਫਿਰ ਚੌੜੀਆਂ ਸੜਕਾਂ ਵਿੱਚ ਇੱਕ ਚੁਰਸਤਾ ਬਣਾ ਦਿੱਤਾ ਜਾਂਦਾ ਹੈ। ਚੁਰਸਤੇ ਵਿੱਚ ਮਿੱਟੀ ਦੇ ਢੇਰ ਲਾ ਦਿੱਤੇ ਜਾਂਦੇ ਹਨ। ਜਿਸ ਸਿਰ ਦਾਈ ਆਵੇ, ਉਹ ਸੋਟੀ ਨਾਲ ਲੂਣ ਦੀ ਰਾਖੀ ਕਰਦਾ ਹੈ। ਜਿਹੜਾ ਰਾਖੀ ਨਹੀਂ ਕਰ ਪਾਉਂਦਾ, ਉਹ ਮਦੀਮ ਤੇ ਜੋ ਕਰ ਸਕੇ ਉਸ ਨੂੰ ਸਾਰ ਆਖਦੇ ਹਨ। ਇਹਨਾਂ ਦੇਸੀ ਖੇਡਾਂ ਤੋਂ ਇਲਾਵਾ ਬੱਚਿਆਂ ਰਾਹੀਂ ਲੁਕਣ ਮੀਟੀ, ਛੂਹਣ ਛਹਾਈ, ਭੰਡਾ ਭੰਡਾਰੀਆ, ਊਚ ਨੀਚ ਵਰਗੀਆਂ ਖੇਡਾਂ ਵੀ ਖੇਡੀਆਂ ਜਾਂਦੀਆਂ ਹਨ। ਦੇਸੀ ਖੇਡਾਂ ਸਾਡੇ ਪੰਜਾਬੀ ਸੱਭਿਆਚਾਰ ਵਿਰਸੇ ਦਾ ਰੂਪ ਹਨ। ਅੱਜ ਕੱਲ੍ਹ ਸਕੂਲਾਂ ਕਾਲਜਾਂ ਵਿੱਚ ਪੁਰਾਣੀਆਂ ਖੇਡਾਂ ਦੀ ਥਾਂ ਨਵੀਆਂ ਖੇਡਾਂ ਪ੍ਰਚਲਿਤ ਹੋ ਰਹੀਆਂ ਹਨ, ਪਰ ਨਵੀਆਂ ਖੇਡਾਂ ਦੇ ਨਾਲ ਨਾਲ ਸਾਨੂੰ ਪੁਰਾਣੀਆਂ ਖੇਡਾਂ ਵੀ ਖੇਡਣੀਆਂ ਚਾਹੀਦੀਆਂ ਹਨ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਭਾਸ਼ਣ ਦਾ ਵਿਸ਼ਾ, ਪੰਜਾਬ ਦੀਆਂ ਖੇਡਾਂ। ਜੇਕਰ ਤੁਹਾਨੂੰ ਵਿਸ਼ਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.